ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਹਿਰੋਂ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ, ਇੱਕ ਤਾਂ ਜਰਸੀ ਦਾ ਤੋਹਫਾ ਗੱਬਣ ਚੈੱਕ ਪਾਸ ਜੀ ਤੇ ਦੋ ਨੰਬਰ ਗੱਬਣ ਤਿਆਰ ਮੱਝ ਆ। ਸਪੈਸ਼ਲ ਬੇਨਤੀ ਆ ਵੀਰੇ, ਜੇ ਕੋਈ ਤੋਕੜ ਗੱਭਣ ਨਗ ਹੁੰਦਾ ਤਾਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ। ਜੇ ਕੋਈ ਗੱਭਣ ਹੁੰਦਾ ਤਾਂ ਆਪਦੀ ਪਾਸ ਜ਼ਰੂਰ ਕਰ ਲਿਆ ਕਰੋ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਪਾਲ ਸਿੰਘ, ਪਿੰਡ ਮਹਿਰੋਂ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਉਨਾਸੀ ਅੱਠ ਉਣਹੱਤਰ ਇਕੱਤੀ ਜ਼ੀਰੋ ਜ਼ੀਰੋ ਛੇ।
ਠੀਕ ਹੈ ਜੀ, ਦੋ ਨਗ ਹੈ ਜੀ।
ਹਾਂਜੀ।
ਜਰਸੀ ਤੋਂ ਸ਼ੁਰੂ ਕਰਦੇ ਆ ਜੀ। ਬੱਚੇ ਦੀ ਉਮਰ ਕਿੰਨੀ ਕੁ ਹੈ ਜੀ ਇਹਦੀ?
ਇਹ ਦੋਂਦੀ ਆ ਜੀ ਉਹ।
ਦੋ ਦੰਦ ਬੱਚਾ ਹੀ ਹੈ ਜੀ, ਚੈੱਕ ਪਾਸ ਹੈ ਜੀ, ਕਨਫਰਮ ਜੀ।
ਹਾਂਜੀ, ਚਾਰਾਂ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ। ਹਾਂਜੀ, ਚੈੱਕ ਪਾਸ। ਹਾਂਜੀ।
ਠੀਕ ਹੈ, ਇਹਦਾ ਕੋਈ ਸੀਮਨ ਰਿਕਾਰਡ ਹੈਗਾ ਜੀ ਆਪਣੇ ਕੋਲ?
ਨਹੀਂ, ਸੀਮਨ ਕੋਡ ਕੋਈ ਨਹੀਂ ਦਾ, ਆਪਾਂ ਲੈ ਗਾਂਹ ਲੈ ਕੇ ਆਂਦੇ।
ਆਪਣਾ ਲਿਆਂਦਾ ਬਈ ਆ, ਐਵੇਂ ਆਪਾਂ ਕਹਿ ਦਈਏ ਵੀਰੇ ਤੇ ਗਾਂਹ ਜਾ ਕੇ ਨਿਕਲੇ ਕੁਛ ਹੋਰ, ਉਹਦਾ ਫਾਇਦਾ ਨਹੀਂ ਜੀ।
ਹਾਂਜੀ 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 ਹਾਂਜੀ।
ਠੀਕ ਹੈ, ਇਹ ਕਨਫਰਮ ਹੋਣਗੇ ਬਈ ਦੋ ਦੰਦ ਦੀ ਹੋਊਗੀ ਜੀ।
ਹਾਂ ਹਾਂ, ਦੋ ਦੰਦ ਹੈ।
ਠੀਕ ਹੈ, ਮੂਹਰੇ ਖੜ ਜਾਓ ਥੋੜੀ ਜਿਹੀ, ਆਪਾਂ ਪਹਿਲਾਂ ਝੋਲੀ ਚੈੱਕ ਕਰਾ ਦਈਏ ਕਰਮ ਵਾਲੀ ਦੀ ਜੀ। ਲਓ ਜੀ ਕਰੋ, ਬਹੁਤ ਸੋਹਣੀ ਝੋਲੀ ਆ, ਕੱਲਾ ਕੱਲਾ ਥਣ ਨਿਖੜਵਾ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ। ਲਿਆਈ ਵੀਰੇ ਇੱਧਰ ਨੂੰ ਤੋੜ ਕੇ ਦਿਖਾ ਦਿਓ ਜੀ ਥੋੜੀ ਜੀ। ਚੰਗੀ ਆ, ਚਮਕ ਦਮਕ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ, ਸੰਭੀ ਪਲੀ ਚੰਗੀ ਆ। ਮੂੰਹ ਤੋਂ ਦੋ ਦੰਦ ਬੱਚਾ ਹੀ ਆ ਜੀ ਹਜੇ। ਤੇ ਆਪਦੀ ਪਰਸਨਲ ਡਾਕਟਰ ਸਾਹਿਬਾਨ ਨਾਲ ਲਿਆ ਕੇ ਤੇ ਬਾਈ ਦੇ ਘਰੇ ਤੁਸੀਂ ਚੈੱਕ ਕਰਵਾ ਸਕਦੇ ਹੁੰਦੇ ਆ, ਕਿਉਂਕਿ ਬਾਈ ਦੇ ਘਰ ਦੀ ਗਾਰੰਟੀ ਹੁੰਦੀ ਆ, ਜਾਂ ਗੱਡੀ 'ਚੋਂ ਤੁਸੀਂ ਉੱਤਰਦੀ ਪਾਸ ਕਰ ਸਕਦੇ ਆ। ਤੋਰ ਕੇ ਇੱਧਰ ਨੂੰ ਬੰਨ ਲਿਓ ਜੀ ਬਸ। ਬਹੁਤ ਸੋਹਣੀ ਝੋਲੀ ਆ, ਫੋਟ ਛਾਂਗ ਭੋਰਾ ਵੀ ਨੀ ਜੀ, ਐਂਡ ਕੱਲਾ ਕੱਲਾ ਗੁਲਾਬੀ ਥਣ ਲੱਗਿਆ ਵਾ ਪੂਰਾ ਗੈਪ ਤੇ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹ ਅਠੱਤੀ ਹਜ਼ਾਰ ਹੈ ਡਿਮਾਂਡ, ਮਾਨਤਾਨ ਹੋਈ ਮੌਕੇ ਤੇ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ, ਚੰਗੀ ਆ ਵੈੜ ਵੀਰੇ, ਅਠੱਤੀ ਹਜ਼ਾਰ ਰੁਪਇਆ ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜੂਗਾ ਜੀ। ਦੋ ਨੰਬਰ ਮੱਝ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ,
ਸਮਾਂ ਕਿੰਨਾ ਲੈਂਦੀ ਹੈ ਜੀ?
ਬਾ ਇੱਕ ਦੋ ਦਿਨ ਹੀ ਲਊਗੀ।
ਤਿਆਰੀਆਂ 'ਚ ਹੀ ਆ।
ਹਾਂਜੀ, ਤਿਆਰੀ ਹੈ।
ਠੀਕ ਹੈ ਵੀਰੇ, ਕਿੰਨਾ ਬਾਜੂ ਕਰਮ ਵਾਲੀ ਦੁੱਧ?
ਦੁੱਧ ਪਾ ਜੂ ਤੇਰਾਂ ਚੌਦਾਂ ਕਿਲੋ ਖੁੱਲਾ, ਮੈਂ ਜਾਤ ਵਾਲੀ ਆ ਮੈਂ ਵੈਸੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਵੀ ਰਿਕਾਰਡ ਹੈਗਾ ਜੀ ਆਪਣੇ?
ਨਹੀਂ, ਇਹਦਾ ਕੋਈ ਆਪਾਂ ਲੈ ਕੇ ਜਾਂਦੀ ਹੈ ਵੀ।
ਦੋਨੇ ਨਗ ਲਿਆਂਦੀ ਆ।
ਹਾਂਜੀ, ਲੈ ਕੇ।
ਭਾਰ ਪਿੱਛੇ ਦੀ ਥਣਾਂ ਦੀ ਗਾਰੰਟੀ ਆ।
ਹਾਂ, ਉਹ ਗਰੰਟੀ ਭਾਰ ਭੂਰ ਲੋਕ ਕੇ ਜਾਵਾਂ, ਕੋਈ ਗੱਲ ਨਹੀਂ।
ਠੀਕ ਆ, ਕਿੰਨਾ ਦੁੱਧ ਦੱਸਿਆ ਸੀਗਾ ਜੀ?
ਤੇਰਾਂ ਚੌਦਾਂ ਕਿਲੋ ਦੁੱਧ ਪਾ ਜੂਗੀ।
ਤੋਰ ਕੇ ਦਿਖਾ ਦਿਓ ਜੀ। ਸੂਆ ਦੂਜਾ ਸੂੰਦੀ ਆ, ਤਿਆਰੀਆਂ 'ਚ ਹੀ ਆ। ਬਾਈ ਕਹਿੰਦਾ ਦੋ ਚਾਰ ਦਿਨ ਬਸ ਰਹਿੰਦੇ ਆ ਜੀ। ਜੇ ਪਸ਼ੂ ਜੀ ਲਾ ਜੇ ਤਾਂ ਚਲੋ ਦੋ ਚਾਰ ਦਿਨ ਵੱਧ ਵੀ ਲਿਜਾ ਸਕਦਾ। ਬਾਕੀ ਚੰਗੀ ਆ, ਸੰਭੀ ਪਲੀ ਆ ਜੀ। ਤੇਰਾਂ ਚੌਦਾਂ ਕਿਲੋ ਬਾਈ ਦੱਸਦਾ ਕਿ ਦੁੱਧ ਖੁੱਲਾ ਹੀ ਪਾਇਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਥਣ ਤੁਹਾਨੂੰ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ, ਬਹੁਤ ਸੋਹਣਾ ਸਾਈਜ਼ ਆ ਥਣਾਂ ਦਾ। ਬਾਕੀ ਤਿਆਰੀ ਵੀ ਬਹੁਤ ਕਮਾਲ ਦੀ ਕੀਤੀ ਹੋਈ ਆ, ਸੋਹਣਾ ਹਵਾਨਾ, ਟੌਪ ਦਾ, ਚਾਰ ਹੀ ਥਣ, ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਇੱਕ ਲੱਖ ਦਸ ਹਜ਼ਾਰ ਹੈ।
ਹੋ ਜੂ ਲੈਸ ਜੀ?
ਹਾਂਜੀ, ਮੌਕੇ ਤੇ ਮਾਣ ਤਾਨ ਹੋ ਜੂ।
ਠੀਕ ਹੈ, ਜੈ ਜੀ ਆ ਬਾਈ ਦੇ ਰੇਟ ਇੱਕ ਲੱਖ ਦਸ ਹਜ਼ਾਰ ਰੁਪਿਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ।
ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।